ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਤੇ। ਤੁਸੀਂ ਦੇਖ ਰਹੇ ਹੋ Raula Punjab. ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਗੱਲ ਕਰਦੇ ਹਾਂ ਉਸ ਹਰ ਮੁੱਦੇ ਦੀ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਟ੍ਰੈਂਡਿੰਗ ਚਾਰਟ ਤੇ ਰੌਲਾ ਪਾ ਰਿਹਾ ਹੋਵੇ। ਅੱਜ ਦਾ ਮੁੱਦਾ ਹੈ ਸਭ ਤੋਂ ਵੱਧ ਚਰਚਾ ਵਿੱਚ ਰਹਿਣ ਵਾਲਾ ਜੋੜਾ ਪਵਨ ਅਤੇ ਕਿੰਮੀ। ਪਿਛਲੇ ਕਈ ਦਿਨਾਂ ਤੋਂ ਇਸ ਜੋੜੇ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦਾ ਤੂਫਾਨ ਆਇਆ ਹੈ, ਉਸਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਖਬਰਾਂ ਆ ਰਹੀਆਂ ਸਨ ਕਿ ਇਸ ਜੋੜੇ ਦਾ ਰਿਸ਼ਤਾ ਟੁੱਟ ਚੁੱਕਾ ਹੈ। ਕਮੈਂਟਾਂ ਵਿੱਚ ਲੋਕਾਂ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਸੀ ਕਿ ਘਰ ਟੁੱਟ ਗਿਆ, ਰਸਤਾ ਮੁੱਕ ਗਿਆ, ਪਰ ਹੁਣ ਅਚਾਨਕ ਇੱਕ ਇਹੋ ਜਿਹਾ ਮੋੜ ਆਇਆ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸੋ ਦੋਸਤੋ, ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਹੈਰਾਨੀਜਨਕ ਢੰਗ ਨਾਲ ਪਵਨ ਆਪਣੀ ਪਤਨੀ ਕਿੰਮੀ ਨੂੰ ਮੁੜ ਘਰ ਵਾਪਸ ਲੈ ਆਇਆ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਤਾਜ਼ਾ ਤਸਵੀਰਾਂ ਅਤੇ ਵੀਡੀਓ ਵਿੱਚ ਇਹ ਜੋੜਾ ਇਕੱਠੇ ਘਰ ਦਾਖਲ ਹੁੰਦਾ ਦਿਖਾਈ ਦਿੰਦਾ ਹੈ। ਇਹ ਉਹ ਅਪਡੇਟ ਹੈ ਜਿਸ ਨੇ ਉਹਨਾਂ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਜੋ ਕਹਿ ਰਹੇ ਸਨ ਕਿ ਇਹ ਕਹਾਣੀ ਹੁਣ ਖਤਮ ਹੋ ਚੁੱਕੀ ਹੈ, ਪਰ ਅਸਲ ਰੌਲਾ ਤਾਂ ਉਦੋਂ ਪਿਆ ਜਦੋਂ ਪਵਨ ਨੇ ਲਾਈਵ ਆ ਕੇ ਸਾਰੇ ਕਮੈਂਟਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਇੱਕ ਤਰ੍ਹਾਂ ਨਾਲ ਪਵਨ ਨੇ ਉਹਨਾਂ ਸਾਰੇ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਜੋ ਉਹਨਾਂ ਦਾ ਘਰ ਤੋੜਨਾ ਚਾਹੁੰਦੇ ਸਨ ਜਾਂ ਇਸ ਗੱਲ ਦਾ ਮਜ਼ਾਕ ਬਣਾ ਰਹੇ ਸਨ। ਪਵਨ ਦਾ ਸਪਸ਼ਟ ਬਿਆਨ, ਘਰ ਲੋਕਾਂ ਦੀਆਂ ਗੱਲਾਂ ਨਾਲ ਨਹੀਂ ਸਗੋਂ ਦੋਵਾਂ ਦੇ ਨਿਭਾਉਣ ਨਾਲ ਬਣਦਾ ਹੈ। ਅਸੀਂ ਲੋਕਾਂ ਪਿੱਛੇ ਆਪਣਾ ਘਰ ਨਹੀਂ ਤੋੜਨਾ। ਕੀ ਇਹ ਸ਼ਬਦ ਸੋਸ਼ਲ ਮੀਡੀਆ ਤੇ ਚੱਲ ਰਹੇ ਰੌਲਾ ਦਾ ਅੰਤ ਹਨ? ਪਵਨ ਨੇ ਇਹ ਵੀ ਸਾਫ਼ ਕੀਤਾ ਕਿ ਲੋਕ ਸਿਰਫ ਬੋਲਦੇ ਹਨ, ਅਸਲੀ ਰਿਸ਼ਤੇ ਉਹ ਹੁੰਦੇ ਹਨ ਜਿਨ੍ਹਾਂ ਵਿੱਚ ਦੋਵੇਂ ਸੱਚਮੁੱਚ ਪਿਆਰ ਕਰਦੇ ਹੋਣ। ਇਸ ਸਮੇਂ ਕਿੰਮੀ ਵੀ ਪੂਰੀ ਸਪੋਰਟ ਨਾਲ ਪਵਨ ਦੇ ਨਾਲ ਖੜੀ ਦਿਖੀ। ਕਿੰਮੀ ਨੇ ਸਾਫ਼ ਕਿਹਾ ਕਿ ਉਹਨਾਂ ਦਾ ਰਿਸ਼ਤਾ ਉਹਨਾਂ ਦੀ ਨਿੱਜੀ ਸੋਚ ਹੈ, ਬਾਹਰ ਵਾਲੇ ਸਿਰਫ ਅੰਦਾਜ਼ਾ ਹੀ ਲਾ ਸਕਦੇ ਹਨ। ਇਸ ਬਿਆਨ ਨੇ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਗਰਮਾ ਗਰਮੀ ਵਧਾ ਦਿੱਤੀ ਹੈ। ਦੇਖੋ, ਇਸ ਘਟਨਾ ਨੇ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਹੈ ਕਿ ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਦਾ ਸਾਡੇ ਰਿਸ਼ਤਿਆਂ ਤੇ ਕੀ ਅਸਰ ਹੈ। ਕੀ ਸੱਚਮੁੱਚ ਲੋਕ ਸਿਰਫ ਕਮੈਂਟਾਂ ਦੇ ਆਧਾਰ ਤੇ ਕਿਸੇ ਦਾ ਘਰ ਤੋੜਨ ਜਾਂ ਜੋੜਨ ਦੀ ਤਾਕਤ ਰੱਖਦੇ ਹਨ? ਪਵਨ ਨੇ ਆਪਣੇ ਬਿਆਨ ਨਾਲ ਇਹ ਤਾਂ ਸਾਬਤ ਕਰ ਦਿੱਤਾ ਹੈ ਕਿ ਉਹ ਬਾਹਰੀ ਰਾਏ ਨੂੰ ਆਪਣੇ ਘਰ ਦੇ ਮਾਮਲਿਆਂ ਵਿੱਚ ਦਖਲ ਨਹੀਂ ਦੇਣ ਦੇਵਣਗੇ। ਇਸ ਲਾਈਵ ਕਲਿੱਪ ਤੋਂ ਬਾਅਦ ਕਮੈਂਟ ਬਾਕਸ ਵਿੱਚ ਦੁਬਾਰਾ ਬਾਰਿਸ਼ ਸ਼ੁਰੂ ਹੋ ਗਈ ਹੈ। ਕੁਝ ਲੋਕ ਕਹਿ ਰਹੇ ਹਨ ਸੱਚਾ ਪਿਆਰ ਕਦੇ ਖਤਮ ਨਹੀਂ ਹੁੰਦਾ, ਇਹ ਵਾਪਸ ਆ ਗਿਆ। ਕੁਝ ਦਾ ਕਹਿਣਾ ਹੈ ਇਹ ਸਭ ਸਿਰਫ ਪਬਲਿਸਿਟੀ ਸਟੰਟ ਸੀ ਅਤੇ ਕੁਝ ਲੋਕ ਇਹ ਵੀ ਕਹਿ ਰਹੇ ਹਨ ਇਹਨਾਂ ਵਿੱਚ ਗੱਲ ਹੀ ਕੋਈ ਹੋਰ ਹੈ, ਇਹ ਜੋੜਾ ਹੀ ਨਹੀਂ ਸੱਚਾ ਪਿਆਰ ਕਰਨ ਵਾਲੇ ਦੋ ਪ੍ਰੇਮੀ ਹਨ, ਇਹ ਜੋੜਾ ਕਦੇ ਵੀ ਟੁੱਟ ਨਹੀਂ ਸਕਦਾ। ਇੱਕ ਗੱਲ ਤਾਂ ਪੱਕੀ ਹੈ, ਪਵਨ ਦੀ ਇਹ ਲਾਈਵ ਕਲਿੱਪ ਇਸ ਸਮੇਂ ਸਭ ਤੋਂ ਵੱਧ ਟ੍ਰੈਂਡ ਕਰ ਰਹੀ ਹੈ। ਕਿੰਮੀ ਅਤੇ ਪਵਨ ਨੇ ਇਹ ਦੁਬਾਰਾ ਸਾਬਿਤ ਕਰ ਦਿੱਤਾ ਹੈ ਕਿ ਬਾਹਰ ਵਾਲੇ ਭਾਵੇਂ ਜੋ ਮਰਜ਼ੀ ਕਹਿ ਲੈਣ, ਪਰ ਅਸਲੀ ਰਿਸ਼ਤਾ ਉਹੀ ਹੁੰਦਾ ਹੈ ਜੋ ਦਿਲੋਂ ਨਿਭਾਇਆ ਜਾਵੇ। ਸੋਸ਼ਲ ਮੀਡੀਆ ਤੇ ਲੋਕ ਜਿੰਨੀਆਂ ਮਰਜ਼ੀ ਕਹਾਣੀਆਂ ਘੜ ਲੈਣ, ਪਰ ਰਿਸ਼ਤੇ ਦੀ ਸੱਚਾਈ ਸਿਰਫ ਦੋ ਲੋਕ ਹੀ ਜਾਣਦੇ ਹਨ। ਕੀ ਪਵਨ ਦਾ ਇਹ ਕਹਿਣਾ ਹੈ ਕਿ ਘਰ ਲੋਕਾਂ ਪਿੱਛੇ ਨਹੀਂ ਤੋੜੀਦੇ ਅੱਜ ਦੇ ਸਮਾਜ ਲਈ ਇੱਕ ਵੱਡਾ ਸਬਕ ਹੈ, ਜਾਂ ਫਿਰ ਇਹ ਸਭ ਸਿਰਫ ਇਸ ਵਿਵਾਦ ਨੂੰ ਸ਼ਾਂਤ ਕਰਨ ਲਈ ਇੱਕ ਦਿਖਾਵਾ ਹੈ? ਇਹ ਉਹ ਸਵਾਲ ਹਨ ਜਿਨ੍ਹਾਂ ਦਾ ਜਵਾਬ ਸ਼ਾਇਦ ਸਿਰਫ ਸਮਾਂ ਹੀ ਦੇਵੇਗਾ। ਸੋ ਅੱਜ ਦੇ Raula Punjab ਦੇ ਐਪੀਸੋਡ ਦਾ ਸਿੱਟਾ ਇਹ ਨਿਕਲਦਾ ਹੈ ਕਿ Pawan ਅਤੇ Kimmi ਦੀ ਜੋੜੀ ਫਿਰ ਤੋਂ ਇੱਕ ਹੋ ਗਈ ਹੈ, ਪਰ ਇਸ ਪੂਰੇ ਡਰਾਮੇ ਨੇ ਸਾਨੂੰ ਇਹ ਸਿਖਾ ਦਿੱਤਾ ਹੈ ਕਿ ਜਦੋਂ ਰਿਸ਼ਤਿਆਂ ਦੀ ਗੱਲ ਆਉਂਦੀ ਹੈ ਤਾਂ ਅਸਲੀਅਤ ਅਤੇ ਸੋਸ਼ਲ ਮੀਡੀਆ ਦਾ ਪ੍ਰਭਾਵ ਦੋਵੇਂ ਵੱਖਰੇ ਹੋ ਸਕਦੇ ਹਨ। ਸਾਡਾ ਮੰਨਣਾ ਹੈ ਕਿ Pawan ਨੇ ਆਪਣੇ ਪ੍ਰਸ਼ੰਸਕਾਂ ਨੂੰ ਇੱਕ ਬਹੁਤ ਹੀ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਜੇਕਰ ਦੋ ਲੋਕਾਂ ਵਿੱਚ ਪਿਆਰ ਅਤੇ ਨਿਭਾਉਣ ਦੀ ਭਾਵਨਾ ਹੈ ਤਾਂ ਕਿਸੇ ਵੀ ਬਾਹਰੀ ਕਮੈਂਟ ਜਾਂ ਅਫਵਾਹ ਦੀ ਤਾਕਤ ਨਹੀਂ ਕਿ ਉਹ ਉਹਨਾਂ ਦਾ ਘਰ ਤੋੜ ਸਕੇ। ਹੁਣ ਅਸੀਂ ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ Pawan ਦੇ ਇਸ ਬਿਆਨ ਨਾਲ ਸਹਿਮਤ ਹੋ ਕਿ ਘਰ ਲੋਕਾਂ ਪਿੱਛੇ ਨਹੀਂ ਤੋੜੀਦੇ? ਕੀ ਤੁਹਾਨੂੰ ਲੱਗਦਾ ਹੈ ਕਿ ਇਹ ਜੋੜਾ ਸੱਚੇ ਪਿਆਰ ਦੀ ਮਿਸਾਲ ਹੈ ਜਾਂ ਇਹ ਸਿਰਫ ਸੋਸ਼ਲ ਮੀਡੀਆ ਤੇ ਚੱਲ ਰਿਹਾ ਇੱਕ ਨਵਾਂ ਰੌਲਾ ਹੈ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਹ ਵੀਡੀਓ ਜੇਕਰ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਇਹੋ ਜਿਹੇ ਹੋਰ ਰੌਲੇ ਅਤੇ ਵੱਡੀਆਂ ਅਪਡੇਟਾਂ ਨਾਲ ਅਸੀਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪਣੇ ਰਿਸ਼ਤੇ ਸੰਭਾਲ ਕੇ ਰੱਖੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।